ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਾਹਿਬਜ਼ਾਦੇ ਸਨ। ਉਹਨਾਂ ਪੰਜਾਂ ਵਿੱਚੋਂ ਤਿੰਨ ਸਾਹਿਬਜ਼ਾਦੇ ਪ੍ਰਸਿੱਧ ਹੋਏ, ਬਾਬਾ ਗੁਰਦਿੱਤਾ ਜੀ, ਬਾਬਾ ਅਟੱਲ ਰਾਏ ਜੀ ਤੇ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਬਾਬਾ ਅਟੱਲ ਰਾਏ ਜੀ ਛੋਟੀ ਉਮਰ ਤੋਂ ਹੀ ਨੇਮ ਨਾਲ ਗੁਰਬਾਣੀ ਦਾ ਪਾਠ ਅਤੇ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ, ਜਿਸ ਕਰਕੇ ਬਾਬਾ ਅਟੱਲ ਰਾਏ ਵਿੱਚ ਆਪਣੇ ਆਪ ਹੀ ਕਰਾਮਾਤੀ ਤਾਕਤਾਂ ਆ ਗਈਆਂ। ਪਰ ਗੁਰੂ ਜੀ ਦਾ ਹੁਕਮ ਸੀ ਕਿ ਇਹਨਾਂ ਤਾਕਤਾਂ ਨੂੰ ਵਰਤਣਾ ਤੇ ਕਰਾਮਾਤ ਵਿਖਾਉਣੀ ਠੀਕ ਨਹੀਂ। ਕਈ ਵਾਰੀ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਹਿਣਾ ਕਿ ਬੇਟਾ, ਸ਼ਕਤੀ ਕਰਾਮਾਤ ਨਾ ਵਿਖਾਇਆ ਕਰ। ਪਰ ਬਾਬਾ ਅਟੱਲ ਰਾਏ ਜੀ ਬੜੇ ਨਰਮ ਸੁਭਾਅ ਦੇ ਸਨ ਤੇ ਜਿਹੜਾ ਵੀ ਬਾਬਾ ਅਟੱਲ ਰਾਏ ਜੀ ਦੇ ਪਾਸ ਆਉਂਦਾ, ਉਸ ਦੀ ਮੁਰਾਦ ਪੂਰੀ ਹੋ ਜਾਂਦੀ ਸੀ। ਇੱਕ ਵਾਰ ਦੀ ਗੱਲ ਹੈ, ਸੋਨੀ ਜਾਤ ਦੇ ਖੱਤਰੀ ਦਾ ਲੜਕਾ ਜਿਸ ਦਾ ਨਾਮ ਮੋਹਨ ਸੀ, ਉਸ ਦਾ ਬਾਬਾ ਅਟੱਲ ਰਾਏ ਜੀ ਦੇ ਨਾਲ ਬਹੁਤ ਪ੍ਰੇਮ ਸੀ ਤੇ ਕਾਫੀ ਸਮਾਂ ਬਾਬਾ ਅਟੱਲ ਰਾਏ ਜੀ ਦੇ ਨਾਲ ਹੀ ਬਤੀਤ ਕਰਦਾ ਸੀ ਤੇ ਨਾਲ ਹੀ ਖੇਡਦਾ ਸੀ। ਤੇ ਇਹਨਾਂ ਦੋਵਾਂ ਦੀਆਂ ਅਵਸਥਾ ਵੀ ਇੱਕ ਸਮਾਨ ਸੀ ਤੇ ਦੋਵੇਂ ਜਣੇ 9 ਸਾਲ ਦੇ ਕਰੀਬ ਸਨ। ਤੇ ਇੱਕ ਦਿਨ ਬਾਬਾ ਅਟੱਲ ਰਾਏ ਜੀ ਨੇ ਹੱਥ ਵਿੱਚ ਖੂੰਡੀ ਫੜ ਕੇ ਗੇਂਦ ਨਾਲ ਖੇਡਣ ਦੀ ਖੇਡ ਰਚਾਈ। ਮੋਹਨ ਦੇ ਨਾਲ ਸ਼ਰਤ ਬੰਨ੍ਹ ਕੇ ਸਾਰਾ ਦਿਨ ਖੇਡਦੇ ਰਹੇ। ਨਾਲ ਹੋਰ ਵੀ ਬੱਚੇ ਸਨ, ਪਰ ਆਖਰੀ ਬਾਜੀ ਮੋਹਨ ਦੇ ਸਿਰ ਚੜ੍ਹ ਗਈ। ਉਧਰੋਂ ਸ਼ਾਮ ਪੈ ਗਈ। ਸ਼ਾਮ ਕਰਕੇ ਖੇਡਣਾ ਬੰਦ ਕਰ ਦਿੱਤਾ ਤੇ ਬਾਬਾ ਅਟੱਲ ਰਾਏ ਜੀ ਨੇ ਕਿਹਾ ਕਿ ਮੋਹਨ, ਤੇਰੇ ਸਿਰ ਜਿਹੜੀ ਬਾਜੀ ਰਹਿ ਗਈ ਹੈ, ਇਹ ਤੂੰ ਸਵੇਰੇ ਆ ਕੇ ਦਈਂ। ਉਹ ਚੰਗਾ ਕਹਿ ਕੇ ਚਲਾ ਗਿਆ ਤੇ ਹੋਰ ਬੱਚੇ ਵੀ ਆਪੋ ਆਪਣੇ ਘਰ ਚਲੇ ਗਏ। ਪਰ ਜਿਸ ਵੇਲੇ ਮੋਹਨ ਆਪਣੇ ਘਰ ਜਾ ਕੇ ਸੁੱਤਾ ਤੇ ਉਸ ਨੂੰ ਸੱਪ ਨੇ ਵੱਢ ਲਿਆ ਤੇ ਉਸ ਦੇ ਮਾਂ-ਬਾਪ ਉਸ ਦਾ ਇਲਾਜ ਕਰਦੇ ਰਹੇ, ਪਰ ਕੋਈ ਪੇਸ਼ ਨਹੀਂ ਗਈ। ਸਵੇਰ ਹੁੰਦਿਆਂ ਤੱਕ ਮੋਹਨ ਮਰ ਗਿਆ। ਮਾਤਾ ਪਿਤਾ ਦਾ ਇੱਕੋ ਇੱਕ ਪੁੱਤਰ ਸੀ ਅਤੇ ਮਾਂ-ਬਾਪ ਬਹੁਤ ਉੱਚੀ ਉੱਚੀ ਰੋਣ ਲੱਗ ਪਏ। ਆਂਢ ਗੁਆਂਢ ਵੀ ਇਕੱਠੇ ਹੋ ਗਏ। ਰਾਤ ਬੀਤਣ ਤੋਂ ਬਾਅਦ ਬਾਬਾ ਅਟੱਲ ਰਾਏ ਜੀ ਸਵੇਰੇ ਉੱਠ ਕੇ ਨਿੱਤ ਕਿਰਿਆ ਕੀਤੀ ਤੇ ਖੇਡਣ ਵਾਲੀ ਜਗ੍ਹਾ ਤੇ ਆਣ ਖਲੋਤੇ ਤੇ ਹੋਰ ਵੀ ਬੱਚੇ ਆ ਗਏ। ਪਰ ਮੋਹਨ ਦੇ ਨਾ ਆਉਣ ਤੇ ਬਾਬਾ ਅਟੱਲ ਰਾਏ ਜੀ ਨੇ ਕਿਹਾ ਕਿ ਕੀ ਗੱਲ ਹੈ, ਜਿਸ ਨੇ ਸਾਡੀ ਬਾਜੀ ਦੇਣੀ ਹੈ ਉਹ ਹੁਣ ਤੱਕ ਆਇਆ ਕਿਉਂ ਨਹੀਂ? ਜਦ ਬਾਬਾ ਜੀ ਨੇ ਇੱਕ ਲੜਕੇ ਨੂੰ ਭੇਜਿਆ ਕਿ ਤੂੰ ਉਸ ਨੂੰ ਬੁਲਾ ਕੇ ਲਿਆ, ਜਦ ਉਹ ਲੜਕਾ ਮੋਹਨ ਦੇ ਘਰ ਗਿਆ ਤੇ ਸਾਰੇ ਜਣਿਆਂ ਨੂੰ ਰੋਂਦਿਆਂ ਵੇਖ ਕੇ ਪੁੱਛਿਆ ਕਿ ਕੀ ਗੱਲ ਹੈ? ਤਦ ਉਹਨਾਂ ਨੇ ਆਖਿਆ ਕਿ ਮੋਹਨ ਮਰ ਗਿਆ ਹੈ। ਉਸ ਲੜਕੇ ਨੇ ਝੱਟ ਆਣ ਕੇ ਬਾਬਾ ਅਟੱਲ ਰਾਏ ਜੀ ਨੂੰ ਆਖਿਆ ਕਿ ਮੋਹਨ ਤਾਂ ਮਰ ਗਿਆ ਹੈ। ਤਦ ਬਾਬਾ ਅਟੱਲ ਰਾਏ ਜੀ ਕਹਿਣ ਲੱਗੇ ਕਿ ਕਿਵੇਂ ਮਰ ਗਿਆ ਹੈ? ਉਸ ਦੇ ਸਿਰ ਤੇ ਬਾਜੀ ਸੀ, ਬਾਜੀ ਦੇਣ ਮਾਰਾ ਪਖੰਡ ਕਰ ਰਿਹਾ ਹੋਣਾ ਹੈ। ਕਿੱਥੇ ਆਓ, ਮੈਂ ਉਸ ਨੂੰ ਉਠਾਉਂਦਾ ਹਾਂ ਤੇ ਬਾਜੀ ਦੇਣ ਨੂੰ ਕਹਿੰਦਾ ਹਾਂ। ਬਾਬਾ ਅਟੱਲ ਰਾਏ ਜੀ ਮੋਹਨ ਦੇ ਘਰ ਗਏ ਤੇ ਬਾਬਾ ਅਟੱਲ ਰਾਏ ਜੀ ਨੇ ਵੇਖਿਆ ਕਿ ਮੋਹਨ ਸੁੱਤਾ ਪਿਆ ਹੈ। ਬਾਬਾ ਜੀ ਨੇ ਅਗਾਂਹ ਹੋ ਕੇ ਮੋਹਨ ਨੂੰ ਵੇਖਿਆ ਤੇ ਆਪਣੀ ਖੁੰਡੀ ਨਾਲ ਹਲੂਣਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਸ ਕਰ ਓ ਪਖੰਡੀਆ, ਬਾਜੀ ਦੇਣ ਦਿਆ ਮਾਰਾ ਘੇਸਲ ਮਾਰ ਕੇ ਪਿਆ ਹੈ, ਉੱਠ ਕੇ ਸਾਡੀ ਬਾਜੀ ਦੇ। ਤੇ ਮੋਹਨ ਉਸ ਵੇਲੇ ਉੱਠ ਬੈਠਾ। ਛੇਤੀ ਨਾਲ ਉਹ ਬਾਬਾ ਜੀ ਦੇ ਨਾਲ ਖੇਡਣ ਭੱਜ ਗਿਆ ਤੇ ਘਰ ਵਾਲਿਆਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹਨਾਂ ਦਾ ਮਰਿਆ ਹੋਇਆ ਪੁੱਤਰ ਜਿਉਂਦਾ ਹੋ ਗਿਆ। ਇਹ ਗੱਲ ਸਾਰੇ ਨਗਰ ਵਿੱਚ ਫੈਲ ਗਈ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, ਤਦ ਗੁਰੂ ਜੀ ਕਹਿਣ ਲੱਗੇ ਕਿ ਬਾਬਾ ਅਟੱਲ ਰਾਏ ਜੀ ਨੇ ਇਹ ਚੰਗਾ ਕੰਮ ਨਹੀਂ ਕੀਤਾ, ਕਰਾਮਾਤ ਵਿਖਾਈ ਹੈ। ਗੁਰੂ ਘਰ ਵਿੱਚ ਕਰਾਮਾਤ ਵਿਖਾਉਣੀ ਠੀਕ ਨਹੀਂ ਸਮਝੀ ਜਾਂਦੀ ਤੇ ਵਾਹਿਗੁਰੂ ਦੇ ਭਾਣੇ ਵਿੱਚ ਦਖਲ ਦੇਣਾ ਠੀਕ ਨਹੀਂ। ਇੱਧਰ ਜਦੋਂ ਬਾਬਾ ਅਟੱਲ ਰਾਏ ਜੀ ਨੂੰ ਪਤਾ ਲੱਗਾ ਕਿ ਪਿਤਾ ਜੀ ਬਹੁਤ ਜ਼ਿਆਦਾ ਨਾਰਾਜ਼ ਨੇ, ਤੇ ਉਹਨਾਂ ਨੇ ਆਪਣੇ ਮਨ ਵਿੱਚ ਕਿਹਾ ਕਿ ਮੇਰੇ ਤੋਂ ਬਹੁਤ ਜ਼ਿਆਦਾ ਵੱਡੀ ਭੁੱਲ ਹੋ ਗਈ ਹੈ, ਮੈਂ ਇਹੋ ਜਿਹਾ ਕੰਮ ਕਰ ਦਿੱਤਾ ਜੋ ਪਿਤਾ ਜੀ ਨੂੰ ਚੰਗਾ ਨਹੀਂ ਲੱਗਾ। ਵਾਹਿਗੁਰੂ ਜੀ ਦੇ ਭਾਣੇ ਨੂੰ ਉਲਟਾਣਾ ਬਾਬੇ ਨਾਨਕ ਦੀ ਸਿੱਖਿਆ ਦੇ ਉਲਟ ਹੈ। ਮੈਂ ਇਹੋ ਜਿਹੀ ਭੁੱਲ ਕਰ ਦਿੱਤੀ ਹੈ ਕਿ ਮੈਂ ਹੁਣ ਉਹਨਾਂ ਦੀ ਹਾਜ਼ਰੀ ਵਿੱਚ ਜਾਣ ਦੇ ਲਾਇਕ ਨਹੀਂ ਰਿਹਾ। ਪਿਤਾ ਪਰਮਾਤਮਾ, ਮੇਰੇ ਉੱਤੇ ਮਿਹਰ ਕਰੋ ਤੇ ਮੈਨੂੰ ਆਪਣੇ ਚਰਨਾਂ ਵਿੱਚ ਸੱਦ ਲਓ। ਮੈਂ ਪਿਤਾ ਜੀ ਨੂੰ ਨਾਰਾਜ਼ ਕਰ ਦਿੱਤਾ ਹੈ, ਮੇਰਾ ਹੁਣ ਜੀਣ ਨੂੰ ਜੀਅ ਨਹੀਂ ਕਰਦਾ, ਮੈਨੂੰ ਆਪਣੇ ਪਾਸ ਸੱਦ ਲਓ। ਇਹ ਕਹਿ ਕੇ ਬਾਬਾ ਜੀ ਆਪਣੀ ਖੁੰਡੀ ਸਿਰ ਹੇਠਾਂ ਰੱਖ ਕੇ ਚਾਦਰ ਤਾਣ ਕੇ ਲੰਮੇ ਪੈ ਗਏ ਤੇ ਸਰੀਰ ਤਿਆਗ ਕੇ ਬੈਕੁੰਠ ਧਾਮ ਨੂੰ ਚਲੇ ਗਏ। ਆਪ ਜੀ ਦੇ ਸਰੀਰ ਤਿਆਗ ਦੇਣ ਦੀ ਖਬਰ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲੀ ਤਾਂ ਆਪ ਜੀ ਪਰਿਵਾਰ ਤੇ ਸਿੱਖ ਸੇਵਕਾਂ ਸਮੇਤ ਉੱਥੇ ਪਹੁੰਚ ਗਏ ਤੇ ਚੰਦਨ ਦੀ ਚਿਖਾ ਤਿਆਰ ਕਰਕੇ ਬਾਬਾ ਅਟੱਲ ਰਾਏ ਜੀ ਦਾ ਸੰਸਕਾਰ ਕਰ ਦਿੱਤਾ। ਫਿਰ ਗੁਰੂ ਜੀ ਨੇ ਕਿਹਾ ਕਿ ਪੁੱਤਰ, ਤੇਰਾ ਸਾਰੇ ਲੋਕ ਮਾਣ ਕਰਨਗੇ ਤੇ ਤੇਰਾ ਸਥਾਨ ਇਸ ਨਗਰੀ ਵਿੱਚ ਸਭ ਤੋਂ ਉੱਚਾ ਬਣੇਗਾ ਤੇ ਨੰਗੇ ਭੁੱਖੇ ਨੂੰ ਤੇਰੇ ਦਰ ਤੋਂ ਰੋਟੀ ਕੱਪੜਾ ਮਿਲੇਗਾ। ਤੇ ਉੱਥੇ ਆਪ ਜੀ ਦੀ ਯਾਦਗਾਰ ਵਿੱਚ ਗੁਰਦੁਆਰਾ ਬਾਬਾ ਅਟੱਲ ਸਾਹਿਬ ਜੀ ਬਣਿਆ ਹੈ। ਆਪ ਜੀ ਦੀ 9 ਸਾਲ ਦੀ ਉਮਰ ਸੀ। ਗੁਰਦੁਆਰੇ ਦੀਆਂ ਵੀ 9 ਛੱਤਾਂ ਬਣਵਾਈਆਂ ਗਈਆਂ। ਉੱਥੇ ਦਾਨੀ ਲੋਕ ਰੋਟੀ ਚੜ੍ਹਾਉਂਦੇ ਨੇ ਤੇ ਭੁੱਖੇ ਭਾਣੇ ਲੋਕਾਂ ਵਿੱਚ ਵੰਡਦੇ ਨੇ। ਇਸ ਕਰਕੇ ਉੱਥੇ ਕਿਹਾ ਜਾਂਦਾ ਹੈ ਕਿ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਸਤਿਨਾਮ ਸ੍ਰੀ ਵਾਹਿਗੁਰੂ।